ਚਲੋ ਪ੍ਰਧਾਨ ਅੱਗੇ।
ਬਾਬਾ ਕਰਕੇ ਆਏ ਹੁਣੇ ਤਾਂ।
ਮੁੜ ਕੇ ਨਹੀਂ ਆਇਆ ਯਾਰ, ਹੁਣ ਇੱਕ ਮਿੰਟ।
ਯਾਰ
ਦੇਖ ਲੈ, ਮੈਂ ਪਰਸਨਲੀ ਰੱਖੂੰਗਾ, ਮੈਂ ਦੇਖ ਲਈ, ਤੈਨੂੰ ਦੱਸ ਠੀਕ ਹੈ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਕਾਕੇ, ਕਾਕੇ ਮੇਰੀ ਗੱਲ ਸੁਣ।
ਗੱਲ ਕਰ ਲਓ, ਗੱਲ ਫਿਰ।
ਬੱਚਿਆਂ ਨੂੰ ਆ ਕੇ ਸਮਝਾਇਆ, ਗੱਲ ਸੁਣ, ਗੱਲ ਸੁਣ, ਬੱਚਿਆਂ
ਤੂੰ ਆਪ ਕਿਉਂ ਬਣਾ ਕੇ ਰੱਖੜੀ ਯਾਰ? ਤੂੰ ਹੁਣ ਤਾਂ ਮਿਲ ਕੇ ਆਇਆ ਉੱਥੇ।
ਬੱਚਿਆਂ ਨੂੰ ਆ ਸਮਝਾਇਆ ਆ ਕੇ, ਨਹੀਂ ਮੰਨੇ। ਇਹਨੂੰ ਪੁੱਛ ਲੈ ਯਾਰ, ਇਹਨੂੰ ਪੁੱਛ ਲੈ ਯਾਰ, ਬੱਗੇ ਨੂੰ ਪੁੱਛ ਲੈ।
ਤੇਰਾ ਮੈਂ ਪਰਸਨਲੀ
ਕੋਈ ਚੱਕਰ ਨਹੀਂ, ਬੱਗੇ ਨੂੰ ਪੁੱਛ ਲੈ।